ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਹਰਚਰਨ ਸਿੰਘ ਦੀ ਇਕਾਂਗੀ ਹੈ ਮਨ ਦੀਆਂ ਮਨ ਵਿੱਚ, ਇਸ ਦਾ ਸਾਰ, ਵਿਸ਼ਾ ਵਸਤੂ, ਇਸ ਦੇ ਪਾਤਰ ਚਿਤਰਨ ਤੇ ਇਸ ਦੇ ਜਿਹੜੇ ਕਿ ਕੁਐਸਚਨ ਆਨਸਰ ਦੇਖਾਂਗੇ। ਹਾਂਜੀ, ਮਨ ਦੀਆਂ ਮਨ ਇਕਾਂਗੀ ਡਾਕਟਰ ਹਰਚਰਨ ਸਿੰਘ ਦੀ ਰਚਨਾ। ਇਸ ਇਕਾਂਗੀ ਵਿੱਚ ਇਕਾਂਗੀਕਾਰ ਨੇ ਅਣਜੋੜ ਵਿਆਹ ਦੀ ਸਮੱਸਿਆ ਨੂੰ ਪੇਸ਼ ਕੀਤਾ। ਇਕਾਂਗੀ ਵਿੱਚ ਅਸੀਂ ਦੇਖਦੇ ਹਾਂ ਕਿ ਕਿਸੇ ਪਿੰਡ ਦੇ ਵਿਚਕਾਰ ਇੱਕ ਢੱਠੇ ਜਿਹੇ ਘਰ ਦੇ ਵਿਹੜੇ ਵਿੱਚ ਨਿੰਮ ਹੇਠ ਇੱਕ 30 ਕੁ ਸਾਲਾਂ ਦੀ ਉੱਚੀ ਲੰਬੀ ਤੇ ਸੁਨੱਖੀ ਇਸਤਰੀ ਬੈਠੀ ਹੈ। ਉਸ ਦਾ ਨਾਂ ਕੀ ਹੈ? ਅੰਬੋ ਆ। ਤੇ ਉਸਦੇ ਕੱਪੜੇ ਨਵੇਂ ਨੇ ਤੇ ਉਹ ਕਿਸੇ ਅਪਾਰ ਖੁਸ਼ੀ ਦੇ ਵਿੱਚ ਲੱਗ ਰਹੀ ਹੈ। ਬਾਹਰੋਂ ਬੂਹਾ ਖੜਕਦਾ ਤੇ 30 ਕੁ ਵਰ੍ਹਿਆਂ ਦਾ ਭਰਵਾਂ ਗੱਭਰੂ ਸ਼ੇਰੂ, ਸ਼ੇਰੂ ਠੀਕ ਹੈ, ਉਹ ਅੰਬੋ ਆ, ਅੰਦਰ ਆਉਂਦਾ ਤੇ ਉਸਦੇ ਗਲ ਵਿੱਚ ਕਾਲੀ ਗਾਨੀ ਆ, ਤੇੜ ਲੱਠੇ ਦੀ ਚਾਦਰ ਆ, ਸਿਰ ਉੱਪਰ ਸ਼ਮਲੇ ਵਾਲੀ ਪੱਗ ਆ। ਸ਼ੇਰੂ ਨੂੰ ਅੰਬੋ ਬਹੁਤ ਖੂਬਸੂਰਤ ਲੱਗਦੀ ਹੈ ਤੇ ਉਹ ਕਹਿੰਦੀ ਹੈ ਕਿ ਅੱਜ ਉਸਨੇ ਪਹਿਲੀ ਵਾਰੀ ਖੁਸ਼ ਦੇਖਿਆ ਉਹ। ਤੇ ਅੰਬੋ ਕਹਿੰਦੀ ਹੈ ਕਿ ਉਸ ਨੂੰ ਦੇਖ ਕੇ ਉਸਦੀ 14 ਸਾਲਾਂ ਦੀ ਗਮੀ ਖੁਸ਼ੀ ਵਿੱਚ ਬਦਲ ਗਈ। ਉਹ ਪਹਿਲਾਂ ਤਾਂ ਨਰਕ ਹੀ ਭੋਗਦੀ ਰਹੀ ਹੈ। ਪੁੱਛਣ 'ਤੇ ਉਹ ਦੱਸਦੀ ਹੈ ਕਿ ਉਸਦੇ ਭੇਜੇ ਕੱਪੜੇ ਗਹਿਣੇ ਉਸਦੇ ਠੀਕ ਮੇਚ ਆ ਗਏ ਨੇ ਤੇ ਉਹ ਕਹਿੰਦਾ ਕਿ ਉਸਨੂੰ ਚੈਨ ਘੜੀ ਹੀ ਵੀ ਬਣਵਾ ਕੇ ਦੇਵੇਗਾ। ਅੰਬੋ ਉਸਨੂੰ ਬੈਠਣ ਲਈ ਕਹਿੰਦੀ ਹੈ, ਪਰ ਉਹ ਕਹਿੰਦਾ ਹੈ ਕਿ ਜਦੋਂ ਵਿਆਹ ਪਿੱਛੋਂ ਨਵੇਂ ਖੂਹ ਦੀਆਂ ਟਾਹਲੀਆਂ ਛਾਵੇਂ ਬੈਠਿਆ ਕਰਨਗੇ, ਜਦੋਂ ਉਹ ਉੱਥੇ ਉਸ ਲਈ ਭੱਤਾ ਲੈ ਕੇ ਆਇਆ ਕਰੂਗੀ। ਸ਼ੇਰੂ ਉਸਨੂੰ ਆਪਣੇ ਮਤਲਬ ਦੀ ਤੀਵੀਂ ਕਹਿੰਦਾ ਤੇ ਅੰਬੋ ਕਹਿੰਦੀ ਕਿ ਕੁੜੀਆਂ ਦੇ ਮਨ ਦੀਆਂ ਮਨ ਵਿੱਚ ਹੀ ਰਹਿ ਜਾਂਦੀਆਂ ਨੇ, ਮਾਪੇ ਜਿਸ ਦੇ ਨਾਲ ਮਰਜ਼ੀ ਚਮੇੜ ਦੇਣ। ਉਸਦੇ ਮਾਪਿਆਂ ਨੇ ਵੀ ਉਸਨੂੰ ਸ਼ਰਾਬੀ ਕਬਾਬੀ ਦੇ ਲੜ ਲਾ ਤਾ। ਸ਼ੇਰੂ ਉਸਨੂੰ ਪਿਛਲਾ ਜੀਵਨ ਭੁੱਲਣ ਲਈ ਕਹਿੰਦਾ ਤੇ ਅੰਬੋ ਨੂੰ ਉਹ ਉਸ ਦਿਨ ਵਾਂਗ ਖੁਸ਼ ਪ੍ਰਤੀਤ ਹੁੰਦਾ ਜਦੋਂ ਉਹ ਖੂਹ ਉੱਤੇ ਇੱਕ ਦੂਜੇ ਵੱਲ ਮੋਹੇ ਗਏ ਸੀ। ਸ਼ੇਰੂ ਦੱਸਦਾ ਕਿ ਉਸਨੇ ਉਸ ਦਿਨ ਹੀ ਉਸਦਾ ਦੁੱਖ ਕੱਟਣ ਦਾ ਫੈਸਲਾ ਕਰ ਲਿਆ ਸੀ, ਇਸ ਲਈ ਉਸਨੇ ਮਿੰਨਤਾਂ ਤੇ ਨਿਰਮਾਨਤਾ ਤੋਂ ਕੰਮ ਲੈਂਦਿਆਂ ਪਿੰਡ ਨੂੰ ਉਸ ਚਾਦਰ ਪਾਉਣ ਲਈ ਰਾਜ਼ੀ ਕਰ ਲਿਆ ਸੀ। ਸ਼ੇਰੂ ਨੇ ਕਿਹਾ ਕਿ ਇਸ ਤਰ੍ਹਾਂ ਕਰਦੇ ਉਸਨੂੰ ਦੁੱਖਾਂ ਵਿੱਚ ਸਵਾਦ ਆਇਆ। ਇੰਨੇ ਨੂੰ ਰਾਜਾ ਨਾਈ ਆ ਕੇ ਸ਼ੇਰੂ ਨੂੰ ਦੱਸਦਾ ਕਿ ਸਾਰੇ ਲੋਕ ਉਹਨਾਂ ਦੀ ਉਡੀਕ ਕਰ ਰਹੇ ਨੇ। ਅੰਬੋ ਇਸ ਸਮੇਂ ਬੂਹਾ ਖੜਕਣ 'ਤੇ ਸਮਝਿਆ ਸੀ ਕਿ ਉਸਦੀ ਨਨਾਣ ਆ ਗਈ। ਉਹ ਘਾਬਰ ਗਈ ਸੀ ਜਿਸ ਤੋਂ ਉਸਨੂੰ ਡਰ ਲੱਗਦਾ, ਮਤਲਬ ਕਿ ਅੰਬੋ ਦੀ ਜਿਹੜੀ ਨਨਾਣ ਆ ਉਸ ਤੋਂ ਡਰਦੀ ਸੀ ਅਤੇ ਉਹ ਤੋਂ ਘਬਰਾ ਗਈ। ਸ਼ੇਰੂ ਅੰਬੋ ਨੂੰ ਕਹਿੰਦਾ ਕਿ ਉਸਨੇ ਉਸਦੇ ਘਰ ਵਿੱਚੋਂ ਕੁਝ ਨਹੀਂ ਲਿਜਾਣਾ। ਸ਼ੇਰੂ ਦੇ ਜਾਣ ਮਗਰੋਂ ਅੰਬੋ ਦਲਾਨ ਵਿੱਚ ਜਾਂਦੀ ਹੈ ਅਤੇ ਇੱਕ ਤੀਵੀਂ ਕਾਹਲੀ ਕਾਹਲੀ ਘਬਰਾਈ ਹੋਈ ਆਉਂਦੀ ਹੈ। ਅੰਬੋ ਘੱਗਰਾ ਫੜੀ ਬਾਹਰ ਨਿਕਲਦੀ ਹੈ ਅਤੇ ਆਪਣੀ ਨਨਾਣ ਕਰਮੋ ਨੂੰ ਦੇਖ ਕੇ ਕੰਬ ਜਾਂਦੀ ਹੈ। ਕਰਮੋ ਦੇ ਪੁੱਛਣ 'ਤੇ ਉਸਨੇ ਦੱਸਿਆ ਕਿ ਜਿਹੜੀ ਉਸਨੇ ਉਸਦੇ ਵਿਆਹ ਕਰਵਾਉਣ ਦੀ ਗੱਲ ਸੁਣੀ ਹੈ ਉਹ ਸੱਚ ਹੈ। ਉਹ ਸੁਣ ਕੇ ਕਰਮੋ ਉਸ ਨੂੰ ਗਾਲਾਂ ਕੱਢਣ ਲੱਗ ਪੈਂਦੀ ਆ, ਮਤਲਬ ਕਿ ਕਰਮੋ ਦੀ ਨਨਾਣ ਆ, ਉਹਨੂੰ ਜਦੋਂ ਪੁੱਛਦੀ ਹੈ ਵੀ ਤੂੰ ਵਿਆਹ ਕਰਵਾ ਰਹੀ ਆ, ਤਾਂ ਉਹ ਕਹਿੰਦੀ ਵੀ ਹਾਂ, ਤਾਂ ਉਹ ਸੁਣ ਕੇ ਉਹਨੂੰ ਗਾਲਾਂ ਕੱਢਣ ਲੱਗ ਜਾਂਦੀ ਹੈ, ਕਿਉਂਕਿ ਅੰਬੋ ਦਾ ਘਰ ਵਾਲਾ ਕਿੱਧਰ ਗਿਆ ਵਾ ਹੁੰਦਾ, ਸ਼ਰਾਬੀ ਕਬਾਬੀ ਹੁੰਦਾ, 14 ਸਾਲਾਂ ਤੋਂ ਇਕੱਲੀ ਰਹਿ ਰਹੀ ਹੁੰਦੀ ਆ, ਤਾਂ ਕਰਕੇ ਉਹ 'ਤੇ ਚਾਦਰ ਪਾਉਣ ਦੀ ਸੋਚਦੇ ਨੇ, ਠੀਕ ਹੈ, ਪਿੰਡ ਵਾਲਿਆਂ ਦੀ ਸਹਿਮਤੀ ਦੇ ਨਾਲ ਸ਼ੇਰੂ।
ਅੰਬੋ ਘੱਗਰਾ ਫੜੀ ਬਾਹਰ ਨਿਕਲਦੀ ਹੈ ਅਤੇ ਆਪਣੀ ਨਨਾਣ ਕਰਮੋ ਨੂੰ ਦੇਖ ਕੇ ਕੰਬ ਜਾਂਦੀ ਆ। ਕਰਮੋ ਦੇ ਪੁੱਛਣ 'ਤੇ ਉਸਨੇ ਦੱਸਿਆ ਕਿ ਜਿਹੜੀ ਉਸ ਦਿਨ ਵਿਆਹ ਇਹ ਤਾਂ ਹੋ ਗਿਆ ਆਪਣੀ। ਹਾਂਜੀ, ਅੰਬੋ ਕਹਿੰਦੇ ਕਿ ਜਿਸ ਨੂੰ 12 ਸਾਲ ਘਰੋਂ ਨਿਕਲੇ ਨੂੰ ਹੋ ਗਏ, ਜਿਸ ਦਾ ਕੋਈ ਪਤਾ ਸੁਰ ਨਹੀਂ, ਮਤਲਬ ਕਿ ਆਪਦੇ ਪਤੀ ਬਾਰੇ ਕਹਿੰਦੀ ਹੈ ਵੀ ਜਿਹਦਾ ਕੋਈ ਪਤਾ ਸਤਾ ਹੀ ਨਹੀਂ ਹੈਗਾ, ਉਸਦੇ ਭਾਣੇ ਉਹ ਮਰ ਚੁੱਕਿਆ। ਕਰਮੋ ਉਹਨੂੰ ਪੁੱਛਦੀ ਹੈ ਕਿ ਉਸਨੂੰ ਕਿਹੜੀ ਗੱਲ ਦਾ ਦੁੱਖ ਹੈ। ਉਹਦੀ ਨਨਾਣ ਉਹਨੂੰ ਪੁੱਛਦੀ ਹੈ ਵੀ ਤੈਨੂੰ ਕਿਹੜੀ ਗੱਲ ਦਾ ਦੁੱਖ ਆ। ਅੰਬੋ ਕਹਿੰਦੀ ਕਿ ਉਹ ਉਦੋਂ ਕਿੱਥੇ ਸੀ ਜਦੋਂ ਉਹ ਲੋਕਾਂ ਦਾ ਪੀਹ ਪੀਹ ਕੇ ਅਤੇ ਗੋਹਾ ਕੂੜਾ ਚੱਕ ਕੇ ਢਿੱਡ ਭਰਦੀ ਸੀ। ਕਰਮੋ ਉਸਨੂੰ ਪੁੱਛਦੀ ਕਿ ਉਸਨੇ ਘਰ ਕਿਸ ਨੂੰ ਲੁਟਾਇਆ ਹੈ, ਪਰ ਅੰਬੋ ਉੱਤਰ ਦਿੰਦੀ ਹੈ ਕਿ ਪਤੀ ਨੇ ਸਾਰਾ ਘਰ ਸ਼ਰਾਬ ਦੇ ਮੂੰਹ ਉਡਾ ਦਿੱਤਾ ਸੀ। ਉੱਧਰੋਂ ਰਾਜਾ ਉਸਨੂੰ ਜਲਦੀ ਕਰਨ ਲਈ ਕਹਿੰਦਾ, ਪਰ ਕਰਮੋ ਉਸਨੂੰ ਰੋਕਣ ਦਾ ਯਤਨ ਕਰਦੀ ਹੈ ਅਤੇ ਕੋਈ ਪੇਸ਼ ਨਾ ਜਾਂਦੀ ਦੇਖ ਕੇ ਉਸਨੂੰ ਦੁਰਅਸੀਸਾਂ ਦਿੰਦੀ ਹੈ ਅਤੇ ਪੰਚਾਇਤ ਨੂੰ ਗਾਲਾਂ ਕੱਢਦੀ ਹੈ। ਉਹਦੀ ਨਨਾਣ ਉਹਨੂੰ ਕਹਿੰਦੀ ਵੀ ਤੂੰ ਵਿਆਹ ਨਾ ਕਰਵਾ। ਜਦੋਂ ਅੰਬੋ ਤੁਰਨ ਲੱਗ ਜਾਂਦਾ, ਨੰਬਰਦਾਰ ਆ ਜਾਂਦਾ। ਉਹ ਕਰਮੋ ਨੂੰ ਵਰਜਦਾ ਹੈ ਅਤੇ ਕਹਿੰਦਾ ਕਿ ਉਸਨੇ ਅੰਬੋ ਵਰਗੀ ਭਲੀ ਮਾਨਸ ਕੁੜੀ ਕੋਈ ਨਹੀਂ ਦੇਖੀ। ਇੰਨੇ ਨੂੰ ਸ਼ੇਰੂ ਆ ਜਾਂਦਾ, ਪਰ ਨੰਬਰਦਾਰ ਉਸਨੂੰ ਚੁੱਪ ਕਰਾ ਕੇ ਕਰਮੋ ਨੂੰ ਕਹਿੰਦਾ ਕਿ ਅੰਬੋ ਨੂੰ ਚਾਦਰਦਾਰੀ ਲਈ ਜਾਣ ਦੇਵੇ। ਅਜੇ ਝਗੜਾ ਚੱਲ ਹੀ ਰਿਹਾ ਹੁੰਦਾ ਕਿ ਬਿਮਾਰੀ ਦਾ ਖਾਧਾ ਹੋਇਆ ਅਤੇ ਦਮੇ ਦਾ ਮਰੀਜ਼ ਬਣਿਆ ਖੰਘਦਾ ਹੋਇਆ ਇੱਕ ਆਦਮੀ ਆਉਂਦਾ ਅਤੇ ਇਹ ਅੰਬੋ ਦਾ ਪਤੀ ਕਰਮਾ। ਉਹ ਨੰਬਰਦਾਰ ਨੂੰ ਕਹਿੰਦਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਅਤੇ ਕਰਮੋ ਨੂੰ ਰੋਣੋਂ ਚੁੱਪ ਕਰਵਾਉਂਦਾ। ਉਹ ਦੱਸਦਾ ਕਿ ਉਸਦੀ ਅਜੇ ਪਰਤਣ ਦੀ ਸਲਾਹ ਨਹੀਂ ਸੀ, ਪਰ ਉਸਦੀ ਬਿਮਾਰੀ ਜੋ ਕਿ ਨਸ਼ੇ ਪੀਣ ਨਾਲ ਉਹਨੂੰ ਲੱਗ ਗਈ ਹੈ, ਵੱਧਦੀ ਜਾ ਰਹੀ ਹੈ, ਇਸ ਕਰਕੇ ਉਹ ਆ ਗਿਆ। ਉਸ ਕੋਲ ਕੋਈ ਸਮਾਨ ਨਹੀਂ ਸੀ ਅਤੇ ਸਗੋਂ ਤਨ ਦੇ ਮਾੜੇ ਮੋਟੇ ਕੱਪੜੇ ਹੀ ਸੀ। ਇਹ ਦੇਖ ਕੇ ਨੰਬਰਦਾਰ ਆਖਦਾ ਕਿ ਜਿਹੋ ਜਿਹਾ ਗਿਆ ਸੀ ਉਹੋ ਜਿਹਾ ਹੀ ਮੁੜ ਆਇਆ। ਬੁੱਤ ਬਣੇ ਅੰਬੋ ਅਤੇ ਸ਼ੇਰੂ ਇੱਕ ਦੂਜੇ ਵੱਲ ਦੇਖਦੇ ਰਹਿੰਦੇ ਨੇ, ਕਿਉਂਕਿ ਹੁਣ ਉਸਦਾ ਪਤੀ ਵਾਪਸ ਆ ਗਿਆ ਸੀ, ਹੁਣ ਉਹਦੀ ਜਿਹੜੀ ਚਾਦਰ ਵਾਲੀ ਰਸਮ ਸੀ ਉਹ ਨਹੀਂ ਸੀ ਹੋ ਸਕਦੀ। ਅੰਬੋ ਅੰਦਰ ਚਲੀ ਜਾਂਦੀ ਹੈ ਅਤੇ ਸ਼ੇਰੂ ਬਾਹਰ ਨਿਕਲ ਜਾਂਦਾ। ਨੰਬਰਦਾਰ ਵੀ ਚਲਾ ਜਾਂਦਾ। ਕਰਮੋ ਅੰਬੋ ਨੂੰ ਆਵਾਜ਼ ਮਾਰਦੀ ਅਤੇ ਕਰਮਾ ਅੰਬੋ ਦਾ ਨਾਂ ਸੁਣ ਕੇ ਹੈਰਾਨ ਹੁੰਦਾ। ਉਹ ਹਜੇ ਜਿਉਂਦੀ ਹੀ ਹੈ, ਮਤਲਬ ਕਿ ਉਹਦਾ ਪਤੀ ਕਹਿੰਦਾ ਵੀ ਉਹ ਹਜੇ ਜਿਉਂਦੀ ਹੈ। ਕਰਮੋ ਬੂਹੇ ਵੱਲ ਝਾਤੀ ਮਾਰ ਕੇ ਦੌੜਦੀ ਅਤੇ ਕਰਮੇ ਨੂੰ ਮਦਦ ਲਈ ਪੁਕਾਰਦੀ ਹੈ। ਅੰਬੋ ਡਿੱਗ ਜਾਂਦੀ ਹੈ, ਮਤਲਬ ਕਿ ਉਹਦੀ ਜਿਹੜੀ ਨਨਾਣ ਉਹ ਬੂਹੇ ਵੱਲ ਦੇਖ ਕੇ ਉਹਨੂੰ ਦੌੜਦੀ ਹੈ ਅਤੇ ਫਿਰ ਆਪਦੇ ਬ੍ਰਦਰ ਨੂੰ ਬੁਲਾਉਂਦੀ ਹੈ ਵੀ ਕਰਮੋ, ਅੰਬੋ ਡਿੱਗ ਗਈ ਆ। ਕਰਮੋ ਉਸਦੇ ਮੂੰਹ ਵਿੱਚ ਪਾਣੀ ਪਾਉਂਦੀ ਹੈ, ਉਹਦੀ ਨਨਾਣ। ਕਰਮਾ ਸਮਝਦਾ ਉਹਦਾ ਪਤੀ, ਕਰਮਾ ਉਹਦਾ ਪਤੀ ਹੁੰਦਾ ਅਤੇ ਕਰਮੋ ਉਹਦੀ ਨਨਾਣ ਆ, ਕਿ ਅੰਬੋ ਮਰ ਚੁੱਕੀ ਹੈ ਅਤੇ ਉਹ ਆਖਦਾ ਕਿ ਉਹ ਬਦਕਿਸਮਤ ਮੈਨੂੰ ਹੀ ਉਡੀਕਦੀ ਸੀ। ਇਸ ਤਰ੍ਹਾਂ ਇਸ ਇਕਾਂਗੀ ਵਿੱਚ ਇਕਾਂਗੀਕਾਰ ਨੇ ਅਣਜੋੜ ਵਿਆਹ ਦੇ ਦੁਖਾਂਤ ਨੂੰ ਪੇਸ਼ ਕੀਤਾ ਅਤੇ ਇਹ ਸਮੱਸਿਆ ਵਰਤਮਾਨ ਯੁੱਗ ਵਿੱਚ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਮੌਜੂਦ ਆ। ਇਕਾਂਗੀਕਾਰ ਇਸ ਦੁਖਾਂਤ ਨੂੰ ਇਸ ਤਰ੍ਹਾਂ ਦਾ ਦੁਖਾਂਤ ਬਣਾ ਕੇ ਪੇਸ਼ ਕਰਦਾ ਜਿਸ ਤੋਂ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਹਰਚਰਨ ਸਿੰਘ ਇਸਤਰੀ ਦਾ ਪੱਖ ਪੂਰਦਾ। ਅੱਗੇ ਮਨ ਦੀਆਂ ਮਨ ਇਕਾਂਗੀ ਦਾ ਵਿਸ਼ਾ ਵਸਤੂ। ਹਾਂਜੀ, ਇਹ ਅਣਜੋੜ ਵਿਆਹ ਦੀ ਸਮੱਸਿਆ ਨੂੰ ਪੇਸ਼ ਕੀਤਾ। ਇਸ ਇਕਾਂਗੀ ਦਾ ਵਿਸ਼ਾ ਅਣਜੋੜ ਵਿਆਹ ਹੈ ਅਤੇ ਸਾਡੇ ਸਮਾਜ ਦੀ ਇੱਕ ਬੜੀ ਗੰਭੀਰ ਸਮੱਸਿਆ ਜੋ ਕਿ ਇਕਾਂਗੀ ਵਿੱਚ ਛੋਹੀ ਗਈ ਹੈ। ਇਕਾਂਗੀ ਵਿੱਚ ਇਹ ਗੱਲ ਸਪਸ਼ਟ ਕੀਤੀ ਗਈ ਕਿ ਸਾਡੇ ਸਮਾਜ ਦੀ ਵਿਆਹ ਪ੍ਰਣਾਲੀ ਬੜੀ ਨੁਕਸਦਾਰ ਆ।
ਪਹਿਲਾਂ ਤਾਂ ਮਾਪੇ ਆਪਣੀ ਧੀ ਦੇ ਵਿਆਹ ਦੇ ਮਾਮਲੇ 'ਚ ਕੋਈ ਸਲਾਹ ਲੈਂਦੇ ਹੀ ਨਹੀਂ ਅਤੇ ਫਿਰ ਜੇਕਰ ਉਸਦਾ ਪਤੀ ਭੈੜੀਆਂ ਆਦਤਾਂ ਦਾ ਸ਼ਿਕਾਰ ਹੋਵੇ ਤਾਂ ਉਸਦਾ ਸਾਰੀ ਉਮਰ ਨਰਕ ਬਣ ਜਾਂਦੀ ਹੈ, ਕਿਉਂਕਿ ਸਾਡੇ ਸਮਾਜ ਵਿੱਚ ਇੱਕ ਪਤਨੀ ਇੱਕ ਪਤੀ ਦੇ ਜਿਉਂਦਿਆਂ ਹੋਰ ਕਿਸੇ ਮਰਦ ਨੂੰ ਆਪਣਾ ਪਤੀ ਨਹੀਂ ਬਣਾ ਸਕਦੀ। ਇਸ ਕਰਕੇ ਉਸਨੂੰ ਸਾਰੀ ਉਮਰ ਦੁੱਖਾਂ ਅਤੇ ਕਸ਼ਟਾਂ ਵਿੱਚ ਮਨ ਦੀਆਂ ਸੱਧਰਾਂ ਮਨ ਵਿੱਚ ਹੀ ਮਾਰ ਕੇ ਗੁਜ਼ਾਰਨੀ ਪੈਂਦੀ ਹੈ। ਜਿਸ ਤਰ੍ਹਾਂ ਇਕਾਂਗੀ ਵਿੱਚ ਅੰਬੋ ਦਾ ਸ਼ਰਾਬੀ ਕਬਾਬੀ ਕਰਮੇ ਨਾਲ ਵਿਆਹ ਹੋ ਗਿਆ ਅਤੇ 2 ਕੁ ਸਾਲ ਵਿੱਚ ਹੀ ਸਾਰਾ ਕੁਝ ਸ਼ਰਾਬ ਦੇ ਮੂੰਹ ਉਡਾ ਕੇ ਘਰੋਂ ਨਿਕਲ ਜਾਂਦਾ ਅਤੇ 12 ਸਾਲ ਅੰਬੋ ਸਿੱਟੇ ਚੁਗਦੀ ਆ, ਬੜੀ ਤੰਗੀ ਦੇ ਦਿਨ ਕੱਟਦੀ ਆ ਅਤੇ ਅੰਤ ਉਹ ਸ਼ੇਰੂ ਨਾਲ ਚਾਦਰਦਾਰੀ ਪਾ ਕੇ ਆਪਣੇ ਜੀਵਨ ਨੂੰ ਸੁਖੀ ਬਣਾਉਣ ਦਾ ਹੀਲਾ ਕਰਦੀ ਆ, ਪਰ ਦਮੇ ਦੇ ਮਾਰੇ ਹੋਏ ਇੰਨੇ ਨੂੰ ਕਰਮਾ ਜਿਹੜੇ ਕਿ ਆ ਜਾਂਦਾ, ਤਾਂ ਉਸਦੇ ਮਨ ਦੀਆਂ ਮਨ ਵਿੱਚ ਹੀ ਰਹਿ ਜਾਂਦੀਆਂ ਨੇ ਜਿਹੜੇ ਕਿ ਅੰਬੋ ਦੀਆਂ, ਅਤੇ ਉਹ ਇੱਕ ਸਦਮਾ ਨਾ ਸਹਿੰਦੀ ਹੋਈ ਦਮ ਤੋੜ ਜਾਂਦੀ ਹੈ। ਇਕਾਂਗੀ ਦਾ ਵਿਸ਼ਾ ਵਰਤਮਾਨ ਸਮੇਂ ਵਿੱਚ ਵੀ ਸਾਰਥਕ ਹੈ, ਕਿਉਂਕਿ ਇਹ ਸਮੱਸਿਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਜੇ ਵੀ ਸਮਾਜ ਦੇ ਵਿੱਚ ਮੌਜੂਦ ਆ। ਇਸ ਵਿੱਚ ਅਣਜੋੜ ਵਿਆਹ ਦੇ ਦੁੱਖ ਨੂੰ ਇਸਤਰੀ ਦੇ ਦੁੱਖ ਬਣਾ ਕੇ ਪੇਸ਼ ਕੀਤਾ ਗਿਆ। ਇਸ ਦੀ ਮੁੱਖ ਪਾਤਰ ਅੰਬੋ ਇੱਕ ਅਜਿਹਾ ਇਸਤਰੀ ਪਾਤਰ ਆ ਜੋ ਅਣਜੋੜ ਵਿਆਹ ਦੇ ਦੁੱਖਾਂ ਦਾ ਸ਼ਿਕਾਰ ਹੈ। ਇਸ ਤਰ੍ਹਾਂ ਇਸ ਇਕਾਂਗੀ ਵਿੱਚ ਹਰਚਰਨ ਸਿੰਘ ਨੂੰ ਇਸੇ ਤਰ੍ਹਾਂ ਹੀ ਇਸਤਰੀ ਦਾ ਪੱਖ ਪੂਰਦੇ ਦੇਖਦੇ ਹਾਂ, ਜਿਵੇਂ ਉਸਨੇ ਸ਼ੋਭਾ ਸ਼ਕਤੀ ਨਾਟਕ ਦੇ ਨਵਾਂ ਚਾਨਣ ਇਕਾਂਗੀ ਵਿੱਚ ਪੂਰਿਆ। ਇਸ ਤਰ੍ਹਾਂ ਇਸ ਇਕਾਂਗੀ ਦਾ ਵਿਸ਼ਾ ਸਮਾਜਿਕ ਹੈ ਅਤੇ ਇਸ ਦਾ ਸੰਬੰਧ ਇਸਤਰੀ ਸੁਧਾਰ ਦੀ ਸਮੱਸਿਆ ਨਾਲ ਹੈ। ਹੁਣ ਇਸ ਦੇ ਪਾਤਰ ਕਰਦੇ ਆਪਾਂ ਪਾਤਰ ਚਿਤਰਨ। ਹਾਂਜੀ, ਅੰਬੋ ਤੇ ਸ਼ੇਰੂ। ਜਾਣ ਪਛਾਣ। ਅੰਬੋ ਮਨ ਦੀਆਂ ਮਨ ਇਕਾਂਗੀ ਦੀ ਮੁੱਖ ਪਾਤਰ ਹੈ ਅਤੇ ਉਹ ਇੱਕ ਜਵਾਨ ਅਤੇ ਸੁਨੱਖੀ ਇਸਤਰੀ ਆ, ਜਿਸ ਦਾ ਵਿਆਹ 14 ਸਾਲਾਂ ਪਹਿਲਾਂ ਕਰਮੇ ਨਾਲ ਹੋਇਆ ਸੀ, ਜਿਹੜਾ ਕਿ 2 ਕੁ ਸਾਲ ਦੇ ਵਿੱਚ ਸਾਰਾ ਸ਼ਰਾਬ ਦੇ ਮੂੰਹ ਉਜਾੜ ਕੇ ਉਹਦਾ ਪਤੀ ਬਾਹਰ ਘਰੋਂ ਨਿਕਲ ਜਾਂਦਾ। ਅੰਬੋ ਆਰਥਿਕ ਅਤੇ ਮਾਨਸਿਕ ਤੌਰ 'ਤੇ ਬੜੀ ਦੁਖੀ ਰਹੀ ਹੈ ਅਤੇ ਉਹ ਬਹੁਤ ਤੰਗੀ ਤੁਰਸ਼ੀ ਦੇ ਦਿਨ ਗੁਜ਼ਾਰਦੀ ਰਹੀ ਹੈ। ਇੱਕ ਵਾਰ ਸ਼ੇਰੂ ਉੱਪਰ ਉਸਦੀ ਨਜ਼ਰ ਪਈ ਅਤੇ ਉਸਨੇ ਇਸਦੇ ਦੁੱਖ ਕੱਟਣ ਦਾ ਫੈਸਲਾ ਕੀਤਾ। ਉਸਨੇ ਪਿੰਡ ਦੀ ਪੰਚਾਇਤ ਨੂੰ ਚਾਦਰਦਾਰੀ ਕਰਕੇ ਅੰਬੋ ਨਾਲ ਵਿਆਹ ਕਰਨ ਲਈ ਮਨਾਇਆ। ਅੰਬੋ ਇਸ ਗੱਲ ਦੇ ਵਿੱਚ ਬੜੀ ਖੁਸ਼ ਸੀ, ਆਖਰ ਚਾਦਰਦਾਰੀ ਦਾ ਦਿਨ ਆ ਗਿਆ। ਪਰ ਐਨ ਮੌਕੇ 'ਤੇ ਉਸਦਾ ਪਤੀ ਕਰਮਾ ਵਾਪਸ ਆ ਜਾਂਦਾ, ਜੋ ਦਮੇ ਦਾ ਮਾਰਿਆ ਹੋਇਆ ਸੀ ਅਤੇ ਅੰਬੋ ਦੀਆਂ ਸੱਧਰਾਂ ਦਾ ਖੂਨ ਹੋ ਗਿਆ ਅਤੇ ਸਦਮਾ ਨਾ ਸਹਿੰਦੀ ਹੋਈ ਦਮ ਤੋੜ ਜਾਂਦੀ ਆ। ਹਾਂਜੀ, ਇਸ ਦੇ ਮੁੱਖ ਗੁਣ ਨੇ ਤ੍ਰੀਮਤਪਣ ਦੀ ਮਾਲਕ। ਅੰਬੋ ਇੱਕ ਤ੍ਰੀਮਤ ਹੈ ਅਤੇ ਇੱਕ ਜਵਾਨ ਤ੍ਰੀਮਤ ਵਾਲੀਆਂ ਸਾਰੀਆਂ ਸੱਧਰਾਂ ਅਤੇ ਰੁਚੀਆਂ ਉਸ ਦੇ ਵਿੱਚ ਨੇ। ਜਦੋਂ ਸ਼ੇਰੂ ਉਸਦੀ ਸੁੰਦਰਤਾ ਦੀ ਤਾਰੀਫ ਕਰਨੋਂ ਹਟਦਾ ਹੀ ਨਹੀਂ, ਤਾਂ ਉਹ ਸ਼ਰਮ ਮਹਿਸੂਸ ਕਰਦੀ ਹੋਈ ਕਹਿੰਦੀ ਹੈ, "ਬਸ ਵੀ ਕਰੋ ਹੁਣ, ਐਵੇਂ ਨਾ ਸ਼ਰਮਿੰਦਾ ਕਰੀ ਜਾਓ।" ਉਹ ਹਰ ਜਵਾਨ ਇਸਤਰੀ ਵਾਂਗ ਮਾਂ ਬਣਨ ਦੀ ਸੱਧਰ ਰੱਖਦੀ ਹੈ। ਇਸ ਕਰਕੇ ਹੀ ਜਦੋਂ ਸ਼ੇਰੂ ਜਦੋਂ ਨਿੰਮ ਨੂੰ ਨਿਕਲੇ ਨਵੇਂ ਪੱਤਿਆਂ ਦੀ ਗੱਲ ਕਰਦਾ ਤਾਂ ਅੰਬੋ ਲੰਬਾ ਸਾਹ ਲੈ ਕੇ ਆਖਦੀ, "ਇਹ ਤਾਂ ਹਰ ਸਾਲ ਨਿਕਲਦੇ ਨੇ, ਪਰ ਮੇਰੀਆਂ ਆਸਾਂ ਪਿਛਲੇ 14 ਸਾਲ ਵਿੱਚ ਇੱਕ ਵਾਰੀ ਵੀ ਨਹੀਂ ਫੁੱਟੀਆਂ।" ਪਿਆਰ ਦੀ ਭੁੱਖੀ। ਅੰਬੋ ਪਿਆਰ ਦੀ ਭੁੱਖੀ ਇਸਤਰੀ, ਉਹ ਸ਼ੇਰੂ ਨਾਲ ਚਾਦਰਦਾਰੀ ਕਰਕੇ ਜਿੱਥੇ ਆਪਣੀਆਂ ਆਰਥਿਕ ਮੁਸ਼ਕਲਾਂ ਦੂਰ ਕਰਨਾ ਚਾਹੁੰਦੀ ਹੈ, ਉੱਥੇ ਆਪਣੀ ਪਿਆਰ ਭੁੱਖ ਪੂਰੀ ਕਰਨੀ ਚਾਹੁੰਦੀ ਆ। ਵਰਤਮਾਨ ਵਿਆਹ ਪ੍ਰਣਾਲੀ ਤੋਂ ਅਸੰਤੁਸ਼ਟ। ਅੰਬੋ ਸਮਾਜ ਦੀ ਵਰਤਮਾਨ ਵਿਆਹ ਪ੍ਰਣਾਲੀ ਤੋਂ ਅਸੰਤੁਸ਼ਟ ਹੈ, ਜਿਸ ਦਾ ਕਾਰਨ ਇਹ ਹੋਇਆ ਕਿ ਵਰਤਮਾਨ ਵਿਆਹ ਪ੍ਰਣਾਲੀ ਨੇ ਉਸ ਨੂੰ ਵਿਆਹੁਤਾ ਜੀਵਨ ਦਾ ਇੱਕ ਦਿਨ ਵੀ ਸਵਾਦ ਨਾਲ ਨਾ ਮਾਣਨ ਦਿੱਤਾ ਅਤੇ ਉਹ ਇਸ ਵਿਆਹ ਪ੍ਰਣਾਲੀ ਦੇ ਦੋਸ਼ਾਂ ਤੋਂ ਪੂਰੀ ਤਰ੍ਹਾਂ ਚੇਤਨ ਹੈ। ਇਸ ਕਰਕੇ ਉਹ ਸ਼ੇਰੂ ਨੂੰ ਕਹਿੰਦੀ ਕਿ ਪਰ ਕੁੜੀਆਂ ਦੀਆਂ ਮਨ ਦੀਆਂ ਮਨ ਵਿੱਚ ਹੀ ਰਹਿ ਜਾਂਦੀਆਂ ਨੇ, ਮਾਪੇ ਜਿਹਦੇ ਨਾਲ ਮਰਜ਼ੀ ਚਮੇੜ ਦੇਣ। ਸਬਰ ਵਾਲੀ। ਅੰਬੋ ਇੱਕ ਸਬਰ ਵਾਲੀ ਇਸਤਰੀ, ਉਸਦੇ ਸਬਰ ਨੂੰ ਉਸਦੀ ਨਨਾਣ ਕਰਮੋ ਅਤੇ ਨੰਬਰਦਾਰ ਵੀ ਮੰਨਦੇ ਨੇ।
ਖਰੀਆਂ ਖਰੀਆਂ ਸੁਣਾਉਣ ਵਾਲੀ। ਅੰਬੋ ਇੱਕ ਖਰੀਆਂ ਖਰੀਆਂ ਸੁਣਾਉਣ ਵਾਲੀ ਵੀ ਇਸਤਰੀ ਹੈ। ਜਦੋਂ ਉਸਦੀ ਨਨਾਣ ਕਰਮੋ ਆ ਕੇ ਉਸਨੂੰ ਬੁਰਾ ਭਲੀ ਕਹਿੰਦੀ ਹੈ ਤਾਂ ਉਹ ਉਸਨੂੰ ਖਰੀਆਂ ਖਰੀਆਂ ਸੁਣਾਉਂਦੀ ਹੋਈ ਕਹਿੰਦੀ ਹੈ ਕਿ ਬੀਬੀ, ਤੂੰ ਮੇਰੇ ਵਾਂਗ ਰੰਡੀ ਹੋਵੇਂ, ਫਿਰ ਮੈਂ ਤੈਨੂੰ ਦੱਸਾਂ ਮੈਨੂੰ ਕਿਹੜੀ ਗੱਲ ਦਾ ਦੁੱਖ ਹੈ। ਉੱਚੇ ਆਚਰਣ ਵਾਲੀ। ਅੰਬੋ ਇੱਕ ਉੱਚੇ ਆਚਰਣ ਵਾਲੀ ਇਸਤਰੀ। ਜਦੋਂ ਉਸਦੀ ਨਨਾਣ ਕਰਮੋ ਉਸਨੂੰ ਬੁਰਾ ਭਲਾ ਕਹਿੰਦੀ ਹੈ ਤਾਂ ਉਸਨੂੰ ਬਦਕਾਰ ਕਹਿੰਦੀ ਹੈ, ਤਾਂ ਨੰਬਰਦਾਰ ਕਰਮੋ ਦੇ ਮੂੰਹੋਂ ਅੰਬੋ ਵਰਗੇ ਉੱਚੇ ਆਚਰਣ ਇਸਤਰੀ ਸੰਬੰਧੀ ਇਹ ਸ਼ਬਦ ਨਹੀਂ ਸੁਣ ਸਕਦਾ। ਇਸੇ ਕਰਕੇ ਉਹ ਕਹਿੰਦਾ ਕਿ ਹਰੇ ਰਾਮ, ਇਹਦੇ ਵਰਗੀ ਤਾਂ ਦੁਨੀਆ ਭਰ ਵਿੱਚ ਕੋਈ ਭਲੀ ਮਾਨਸ ਧੀ ਨਹੀਂ ਹੋਣੀ। ਸਦਮਾ ਨਾ ਸਹਿ ਸਕਣ ਵਾਲੀ ਅੰਬੋ ਭਾਵੇਂ ਕਾਫੀ ਸਬਰ ਅਤੇ ਹੌਸਲੇ ਵਾਲੀ ਆ, ਪਰ ਫਿਰ ਵੀ ਉਹ ਕਿਸੇ ਹੱਦ ਤੱਕ ਸਬਰ ਅਤੇ ਹੌਸਲਾ ਰੱਖ ਸਕਦੀ ਆ। ਜਦੋਂ ਉਸਦਾ ਆਪਣਾ ਜੀਵਨ ਸ਼ੁਰੂ ਕਰਨ ਲਈ ਤਿਆਰ ਸੀ ਤਾਂ ਕਰਮੇ ਦੇ ਆ ਜਾਣ ਦੇ ਨਾਲ ਉਸਦੇ ਸੱਧਰਾਂ ਦਾ ਖੂਨ ਹੋ ਜਾਂਦਾ ਅਤੇ ਉਸਦੇ ਮਨ ਨੂੰ ਇੱਕ ਭਾਰੀ ਸੱਟ ਲੱਗਦੀ ਹੈ ਤਾਂ ਉਹ ਦਮ ਤੋੜ ਜਾਂਦੀ ਹੈ। ਸ਼ੇਰੂ, ਜਿਹਦੇ ਨਾਲ ਉਹਦੇ ਚਾਦਰਦਾਰੀ ਰਸਮ ਹੋਣ ਲੱਗਦੀ ਆ, ਮਹੱਤਵਪੂਰਨ ਪਾਤਰ ਆ। ਉਹ ਇੱਕ ਸੁੰਦਰ ਜਵਾਨ ਆ ਅਤੇ ਆਪਣੀ ਮੁੱਛਾਂ ਨੂੰ ਤਾਅ ਦਿੰਦਾ ਰਹਿੰਦਾ ਅਤੇ ਇਸਦੇ ਗਲ ਵਿੱਚ ਗਾਨੀ ਤੇੜ ਲੱਠੇ ਦੀ ਚਾਦਰ ਆ, ਸਿਰ 'ਤੇ ਨਸਵਾਰੀ ਰੰਗ ਦੀ ਟੋਰੀ ਵਾਲੀ ਪੱਗ ਹੈ। ਇਹ ਅੰਬੋ ਨੂੰ ਪਿਆਰ ਕਰਦਾ ਅਤੇ ਉਸ ਨਾਲ ਚਾਦਰਦਾਰੀ ਕਰਕੇ ਉਸ ਨੂੰ ਆਪਣੀ ਪਤਨੀ ਬਣਾਉਣ ਲਈ ਪਿੰਡ ਦੀ ਪੰਚਾਇਤ ਨੂੰ ਮਨਾਉਂਦਾ। ਪਰ ਜਿਸ ਦਿਨ ਚਾਦਰਦਾਰੀ ਰਸਮ ਅਦਾ ਹੋਣੀ ਹੁੰਦੀ ਹੈ, ਐਨ ਉਸੇ ਦਿਨ ਅੰਬੋ ਦੇ ਪਤੀ ਕਰਮੋ ਦੇ ਆ ਜਾਣ ਦੇ ਨਾਲ ਅੰਬੋ ਦੀ ਮੌਤ ਹੋ ਜਾਣ ਨਾਲ ਉਸਦੇ ਮਨ ਦੀਆਂ ਮਨ ਵਿੱਚ ਰਹਿ ਜਾਂਦੀਆਂ ਨੇ। ਸੁੰਦਰਤਾ ਦਾ ਪ੍ਰੇਮੀ। ਸ਼ੇਰੂ ਸੁੰਦਰਤਾ ਦਾ ਪ੍ਰੇਮੀ। ਅੰਬੋ ਦੀ ਸੁੰਦਰਤਾ ਦੇਖ ਕੇ ਉਹ ਮੋਹਿਆ ਜਾਂਦਾ। ਇੱਕ ਦਿਨ ਸੁੰਦਰਤਾ ਅਤੇ ਜਵਾਨੀ ਨਾਲ ਭਰਪੂਰ ਅੰਬੋ ਨੂੰ ਖੂਹ 'ਤੇ ਮਿਲਿਆ ਅਤੇ ਉਸਨੂੰ ਦੁਖੀ ਦੇਖ ਕੇ ਉਹ ਕਈ ਚਿਰ ਰੋਂਦਾ ਰਿਹਾ ਅਤੇ ਉਸਦਾ ਦਿਲ ਇੰਨਾ ਦੁਖੀ ਹੋਇਆ ਕਿ ਉਹ ਮੇਲੇ ਵੀ ਨਾ ਗਿਆ। ਉਸਦੇ ਮਨ ਵਿੱਚ ਫੈਸਲਾ ਕਰ ਲਿਆ ਕਿ ਅੰਬੋ ਦਾ ਦੁੱਖ ਜ਼ਰੂਰ ਕੱਟੇਗਾ। ਉਹ ਸੁੰਦਰਤਾ ਵੇਖ ਕੇ ਲਟਬੋਰਾ ਹੋ ਜਾਂਦਾ ਅਤੇ ਉਹ ਕਵੀਆਂ ਵਰਗੀਆਂ ਗੱਲਾਂ ਕਰਨ ਲੱਗ ਪੈਂਦਾ। ਅੰਬੋ ਦੀ ਸੁੰਦਰ ਤਾਰੀਫ ਕਰਦਿਆਂ ਉਹ ਆਖਦਾ, ਕਸਮ ਹੈ, ਅੱਜ ਤੇ ਨਕਸ਼ੇ ਬਦਲਿਆ ਪਿਆ, ਇਉਂ ਨਿਖਰੀ ਹੋਈ ਹੈ ਜਿਵੇਂ ਮੀਂਹ ਵਰਨ ਪਿੱਛੋਂ ਨੈਣਾ ਦੇਵੀ। ਤੇ ਫਿਰ ਆਖਦਾ, ਮੈਂ ਤਾਂ ਆਂਹਦਾ ਆਸਮਾਨੋਂ ਉਤਰੀ ਪਰੀ ਹੈ ਕੋਈ ਪਰੀ। ਮਨ ਪਸੰਦ ਦੀ ਕੁੜੀ ਨਾਲ ਵਿਆਹ ਕਰਨ ਦਾ ਚਾਹਵਾਨ। ਸ਼ੇਰੂ ਮਨਪਸੰਦ ਦੀ ਕੁੜੀ ਨਾਲ ਵਿਆਹ ਕਰਨ ਦੀ ਇੱਛਾ ਰੱਖਦਾ। ਉਹ ਕਹਿੰਦਾ ਕਿ ਭਾਈ ਭਾਈ ਸਾਥੀ ਹੋਵੇ ਤਾਂ ਦਿਲ ਪਸੰਦ ਦਾ, ਨਹੀਂ ਤਾਂ ਨਾ ਹੋਵੇ। ਸੋ ਰੱਬ ਨੇ ਸੁਣ ਲਈ। ਸ਼ੇਰੂ ਦੀ ਸੱਧਰ ਪੂਰੀ ਬਚਪਨ ਤੋਂ ਹੀ ਸੀ। ਪਿਆਰ ਲਈ ਸਭ ਕੁਝ ਕਰਨ ਵਾਲਾ। ਸ਼ੇਰੂ ਪਿਆਰ ਲਈ ਸਭ ਕੁਝ ਕਰਨ ਵਾਲਾ ਨੌਜਵਾਨ ਆ। ਉਸਨੇ ਜਦੋਂ ਅੰਬੋ ਨੂੰ ਪਸੰਦ ਕਰ ਲਿਆ ਤਾਂ ਉਸਨੇ ਹਰ ਹੀਲੇ ਅੰਬੋ ਨਾਲ ਵਿਆਹ ਕਰਨ ਦੀ ਧਾਰ ਲਈ। ਉਸਨੇ ਸਭ ਆਕੜਾਂ ਛੱਡ ਦਿੱਤੀਆਂ, ਸਗੋਂ ਗਰੀਬੜਾ ਜਿਹਾ ਬਣ ਗਿਆ। ਜਿਹਦੀਆਂ ਨਾ ਉਹਦੀਆਂ ਮਿੰਨਤਾਂ ਅਤੇ ਖੁਸ਼ਾਮਦਾਂ ਕੀਤੀਆਂ ਤਾਂ ਕਿਤੇ ਜਾ ਕੇ ਪਿੰਡ ਨੂੰ ਚਾਦਰ ਪਾਉਣ ਲਈ ਰਾਜ਼ੀ ਕੀਤਾ। ਜਿਹਦੀਆਂ ਨਾ ਮਤਲਬ ਕਿ ਉਹਨੇ ਬਹੁਤ ਸਾਰੀਆਂ ਮਿੰਨਤਾਂ ਕੀਤੀਆਂ। ਜ਼ਿੰਦਗੀ ਨੂੰ ਮਾਣਨ ਦਾ ਚਾਹਵਾਨ। ਸ਼ੇਰੂ ਜ਼ਿੰਦਗੀ ਨੂੰ ਮਾਣਨ ਦਾ ਚਾਹਵਾਨ ਆ। ਉਹ ਅੰਬੋ ਨੂੰ ਗਹਿਣਿਆਂ ਅਤੇ ਕੱਪੜਿਆਂ ਦਾ ਸ਼ਿੰਗਾਰ ਕਰਕੇ ਉਸਦੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਲਈ ਆਪਣੀ ਜ਼ਮੀਨ ਗਹਿਣੇ ਰੱਖਣ ਲਈ ਵੀ ਤਿਆਰ ਆ। ਹਸਮੁਖ ਅਤੇ ਮਖੌਲੀਆ। ਸ਼ੇਰੂ ਹਸਮੁਖ ਅਤੇ ਮਖੌਲੀਆ ਸੁਭਾਅ ਦਾ ਨੌਜਵਾਨ ਆ। ਉਹ ਅੰਬੋ ਨੂੰ ਉਸਦੀ ਸੁੰਦਰਤਾ ਅਤੇ ਸੱਧਰਾਂ ਸੰਬੰਧੀ ਆਪਣੇ ਹਸਮੁਖ ਸੁਭਾਅ ਅਨੁਸਾਰ ਕਈ ਮਖੌਲ ਕਰਦਾ ਅਤੇ ਦੋਵੇਂ ਬੜੇ ਖੁਸ਼ ਹੁੰਦੇ ਨੇ। ਨਿਡਰ। ਸ਼ੇਰੂ ਇੱਕ ਨਿਡਰ ਨੌਜਵਾਨ। ਅੰਬੋ ਡਰਦੀ ਹੈ ਕਿ ਕਿਤੇ ਉਸਦੀ ਨਨਾਣ ਕਰਮੋ ਆ ਕੇ ਰੰਗ ਵਿੱਚ ਭੰਗ ਨਾ ਪਾਵੇ, ਪਰ ਸ਼ੇਰੂ ਆਖਦਾ ਕਿ ਆ ਜਾਏ, ਡਰ ਮਾਰਿਆ ਉਹਦਾ ਹਾਂਜੀ, ਇਸ ਸੀ ਪਾਤਰ ਚਿਤਰਨ। ਹੁਣ ਅੱਗੇ ਕੁਐਸਚਨ ਆਨਸਰ ਨੇ। ਇਕਾਂਗੀ ਦਾ ਵਿਸ਼ਾ ਕੀ ਆਪਣੇ ਹੋ ਹੀ ਗਿਆ ਕੁਐਸਚਨ। ਆਰੰਭਿਕ ਦ੍ਰਿਸ਼ ਕੀ ਹੈ, ਤੁਸੀਂ ਇਹਨੂੰ ਰੀਡ ਕਰ ਲੈਣਾ ਸਾਰੇ ਕੁਐਸਚਨ ਨੂੰ, ਠੀਕ ਹੈ। ਕੁਐਸਚਨ ਆਨਸਰ ਮੈਂ ਬੋਲ ਕੇ ਨਹੀਂ ਕਰਵਾਉਂਗੀ ਕਿਉਂਕਿ ਫਿਰ ਵੀਡੀਓ ਲੰਬੀ ਹੋ ਜੂਗੀ ਜ਼ਿਆਦਾ। ਸੋ ਇਹਨਾਂ ਨੂੰ ਤੁਸੀਂ ਕਰ ਲੈਣਾ, ਠੀਕ ਹੈ, ਰੀਡ ਕਰ ਲੈਣਾ ਸਾਰਿਆਂ ਨੂੰ ਇੱਕ ਵਾਰ ਵੀਡੀਓ ਨੂੰ ਪਾਊਜ਼ ਕਰਕੇ। ਵੈਸੇ ਤਾਂ ਜਦੋਂ ਸਾਰ ਤੇ ਆਪਾਂ ਨੇ ਵਿਸ਼ਾ ਵਸਤੂ ਕਰ ਲਿਆ ਤਾਂ ਸਾਰੇ ਕੁਐਸਚਨ ਉਹਦੇ ਵਿੱਚੋਂ ਹੀ ਕਵਰ ਹੋ ਜਾਂਦੇ ਨੇ, ਠੀਕ ਹੈ, ਫਿਰ ਪਿੱਛੇ ਕੋਈ ਕੁਐਸਚਨ ਨਹੀਂ ਰਹਿੰਦਾ। ਤੇ ਦੁਲਹਨ ਇਕਾਂਗੀ ਵੀ ਆਪਾਂ ਨੇ ਕਰਾਤਾ। ਛੇ ਛੱਲਾਂ ਦੀਆਂ ਜਿੰਨੀਆਂ ਵੀ ਸਾਰੀਆਂ ਇਕਾਂਗੀਆਂ ਨੂੰ ਆਪਾਂ ਕਰਵਾ ਦੇਣੀਆਂ ਨੇ। ਮਨ ਦੇ ਮਨ ਇਕਾਂਗੀ ਦੇ ਪਾਤਰ ਅੰਬੋ, ਸ਼ੇਰੂ, ਕਰਮਾ, ਕਰਮੋ, ਲੰਬੜਦਾਰ, ਰਾਜਾ। Thanks.